ਸੱਟ ਨਾ ਖਾ ਲਈਂ ਸਹਿਜ। ਲਓ ਜੀ, ਤੁਸੀਂ ਦੇਖਿਆ ਪਿਛਲੀ ਵੀਡੀਓ 'ਚ ਰਿਸ਼ਤੇਦਾਰ ਆਏ ਹੋਏ ਭੂਆ ਜੀ ਨੇ ਇੱਧਰ, ਤੇ ਮੌਸਮ ਹੋ ਗਿਆ ਬਹੁਤ ਵਧੀਆ, ਬੱਦਲ ਹੋ ਗਏ, ਤੇ ਖਾ ਖੂ ਕੇ ਸਮੋਸੇ ਤੇ ਨਿਕਲੇ ਜੀ ਅਸੀਂ ਬਾਹਰ ਘੁੰਮਣ ਲਈ। ਹਾਂ, ਚਲੋ ਉੱਧਰ ਨੂੰ ਪਾਰਕ 'ਚ ਬਾਅਦ 'ਚੋਂ ਆਉਂਗੇ, ਆਜੋ ਪਹਿਲਾਂ ਉੱਧਰ ਘੁੰਮ ਕੇ ਆਈਏ, ਪਰਾਂ ਨੂੰ ਗੇੜਾ ਕੱਢ ਕੇ ਆਈਏ। ਲਓ ਜੀ, ਪਾਰਕ 'ਚ ਚੱਲਣ ਲੱਗੀ ਹੋਈ ਹੈ ਤਾਸ਼। ਹੈਂ? ਫਿਲਮ ਪਤਾ ਨਹੀਂ ਉਰੇ ਲਾਉਣਗੇ, ਉਰੇ ਬੋਰਡ ਲਾ ਦਿੰਦੇ ਆ, ਫਿਲਮ ਲੱਗਦੀ ਆ। ਤੇ ਉਰੇ ਲਾਉਂਦੇ ਹੁੰਦੇ ਜੀ, ਉਰੇ ਮਤਲਬ ਕਿ ਉਰੇ ਦੇ ਕਮਿਊਨੇ ਵੱਲੋਂ ਇਹ ਫਿਲਮ ਲਾਉਂਦੇ ਆ ਉਰੇ। ਇਹ ਆ ਪਾਰਕ 'ਚ ਉਰੇ ਕੁਰਸੀਆਂ ਕਰਸੀਆਂ ਲਾ ਦਿੰਦੇ ਆ, ਫਿਰ ਉਹ ਸਕਰੀਨ ਲਿਆ ਕੇ, ਪ੍ਰੋਜੈਕਟਰ ਲਿਆ ਕੇ ਉਰੇ ਫਿਲਮ ਚੱਲਦੀ ਆ ਫਿਰ।
ਉਹਨਾਂ ਨੇ ਲੈਣ ਨਹੀਂ ਦੇਣੇ, ਆ ਜਾ ਉੱਧਰ।
ਹੋਰ ਉਹ ਦੇਖੋ, ਉਹਨਾਂ ਦੀ ਗੇਮ ਚੱਲ ਰਹੀ ਇੱਧਰ। ਜਵਾਕਾਂ ਨੂੰ ਖਿਲਾ ਰਹੇ ਆ। ਟਰੱਕ ਉਰੇ ਕੋਈ ਬੰਦਾ ਨਵਾਂ ਹੀ ਚਲਾਉਣ ਲੱਗਿਆ ਉਰੇ ਸਾਡੇ ਕਿਨੇ। ਹੈਂ ਜੀ? ਹਾਂ ਜੀ। ਹਾਂ, ਆੜੂ ਲੱਗੇ ਹੋਏ ਆ। ਹਾਂ। ਆਹ ਦੇਖੋ ਕਿਆ ਸੋਹਣਾ ਲਾਲ ਰੰਗ ਦੇ ਪੱਤੇ ਇਹਨੂੰ, ਦਰਖਤ ਨੂੰ। ਹੈ ਜੀ?
ਉਹ ਦੇਖਿਓ, ਉਹ ਤਾਂ ਬਹੁਤ ਸੋਹਣੀ ਛਾਵਾਂ ਬਣਾ ਕੇ ਰੱਖਦਾ।
ਕਿਹੜਾ ਆਹ? ਇਹਦੇ ਹੇਠ ਤਾਂ ਮੈਂ ਕਹਿੰਦਾ ਮੀਂਹ ਦੀ ਕਣੀ ਵੀ ਨਹੀਂ ਆਉਂਦੀ ਹੋਣੀ।
ਸੰਘਣਾ ਹੈ ਨਾ।
ਹਾਂ, ਇੰਨਾ ਸੰਘਣਾ। ਲਓ ਜੀ, ਇੱਧਰ ਚੱਲ ਰਹੀ ਵਾਲੀਬਾਲ। ਇਹ ਸ਼੍ਰੀਲੰਕਾ ਦੇ ਇਹ ਪਲੇਅਰ। ਹੈਂ?
ਇੱਧਰ ਆ ਜਾ ਗੁਰਸੀਰਤ, ਗੱਡੀ ਆ ਗਈ।
ਇੱਧਰ ਨੂੰ ਚੱਲਦੇ ਆ। ਹਾਂ। ਆ ਜਾਓ, ਆ ਜਾਓ, ਤੁਰੇ ਆਓ, ਤੁਰੇ ਆਓ।
ਆ ਦੇਖੋ ਉਰੇ ਕਿੰਨੀ ਲੱਗੀ ਵੀ ਰੋਜ਼ਮੈਰੀ।
ਹੈਂ?
ਮੈਂ ਕਿੰਨੀ ਲੱਗੀ ਵੀ ਆ, ਮੁੱਦਾ ਮਾਰਕੀਟ ਚ ਪਤਾ ਨਹੀਂ 3.5 ਨੂੰ ਤੀ।
ਹਾਂ, ਆਹ ਬੂਟੀ ਆਹ ਵਾਲੀ ਬਹੁਤ ਵਿਕਦੀ ਭੂਈ, ਜਿਹੜੀ ਆਹ ਲੱਗੀ ਹੋਈ ਆ। ਹਾਂ।
ਇਹਦੇ ਬੈਨੀਫਿਟ ਬਹੁਤ ਆ।
ਕਿਹੜੇ? ਇਹ ਵੀ ਨਹੀਂ ਦਿੰਦੇ।
ਪਰ ਮੈਂ ਤਾਂ ਐਂ ਲੱਗੀ।
ਆਹ ਦੇਖੋ ਬੱਦਲ ਕਿੰਨਾ ਆ ਗਿਆ ਇੱਧਰ ਵੀ।
ਮੀਂਹ ਪਊ ਅੱਜ।
ਹੈਂ? ਹਾਂ। ਕਿਆ ਜੀ? ਹਾਂ, ਇਹਦਾ ਤੇਲ ਜਿਹਾ ਪਤਾ ਨਹੀਂ ਕਾਹਦੇ ਨਾਲ ਹੀ ਵਰਤ ਹੁੰਦਾ ਇਹ। ਜੇ ਵਾਲ ਵੂਲ ਝੜਦੇ ਹੋਣ ਬੰਦੇ ਦੇ, ਹਾਂ, ਇਹਦੇ ਨਾਲ ਨਹਾ ਲਵੇ ਕਹਿੰਦੇ, ਪਾਣੀ ਪੂਣੀ ਚ ਪਾ ਕੇ ਵਾਲ ਕੇ। ਹਾਂ ਜੀ, ਇੱਧਰ ਆ ਲੋ ਕੰਬਾਈਨ ਚੱਲ ਰਹੀ ਭਾਈ। ਲਓ ਜੀ, ਕਿਆ ਆ ਰਿਹਾ ਟਰੈਕਟਰ।
ਤੇ ਆਹ ਜੀ ਜਿਹੜਾ ਆਪਣਾ ਆਹ ਲਾ ਲਓ ਵੀ ਖੇਤਾਂ 'ਚ ਆਹ ਰੇਹ ਪਾਉਂਦੇ ਆ, ਗੋਹਾ ਜਿਹੜਾ ਪਤਲਾ ਗੋਹਾ ਜਿਵੇਂ ਲਾ ਲਓ ਗੋਬਰ ਗੈਸ ਤੇ ਨਿਕਲਦਾ, ਉਹਦਾ ਇਹ ਮਤਲਬ ਕਿ ਜਿਵੇਂ ਆਪਣੇ ਲਾ ਲਓ ਛਿੜਕਾਓ ਕਰਦੇ ਆ ਇਹ ਖੇਤ ਤੇ। ਆ ਜਾਓ, ਆ ਜਾਓ, ਹੇਠਾਂ ਉਤਰ ਜਾਓ, ਇੱਲਤ ਨਹੀਂ ਕਰਨੀ, ਗਿਰ ਜੂਗੇ।
ਸੜਕ ਕ੍ਰਾਸ ਕਰ।
ਆ ਜਾਓ, ਆ ਜਾਓ, ਤੁਰਿਓ। ਹੈਂ ਜੀ, ਹਾਂ ਲੋ, ਉਧਰ ਵਾਲਾ ਖੇਤ ਨਿਬੇੜ ਗਿਆ, ਆ ਗਈ। ਹੈਂ, ਹਾਂ, ਆਹ ਗਾਹਾਂ ਆਉਂਦੀ ਆ ਟਰਾਂਸਪੋਰਟ ਜਿੱਥੇ ਮੈਂ ਜਾਂਦਾ। ਲਓ ਜੀ, ਮੈਂ ਇਹਨਾਂ ਨੂੰ ਵੀ ਵਿਚਾਰਿਆਂ ਨੂੰ ਆਹ ਬੱਦਲ ਦੇਖ ਕੇ ਡਰ ਲੱਗਦਾ ਹੋਣਾ ਨਾ ਉੱਪਰ।
ਆਪਣੇ ਜੱਟਾਂ ਵਾਲਾ ਕੰਮ ਹੈ।
ਹਾਂ ਜੀ ਹਾਂ, ਮੈਂ ਰੱਬ ਨੂੰ ਸਾਰੇ ਪਾਸੇ ਜਿੱਦੇ ਹੁੰਦੀ ਆ।
ਜਿੱਕਣ ਆਪਣੇ ਜੱਟਾਂ ਨੂੰ ਜਦ ਇਹੋ ਜਿਹਾ ਫਟਾਫਟ ਟਰਾਲੀਆਂ ਲਿਆਓ, ਮਸ਼ੀਨ ਆ ਜਾਵੇ।
ਹੋਰ ਹੋਰ।
ਉਹ ਕੰਮ ਇਹਨਾਂ ਦਾ।
ਟਰੈਕਟਰ ਮਗਰ।
ਤੁਸੀਂ ਐਂ ਦੇਖ ਲਓ, ਹੁਣ 2 ਹਫ਼ਤੇ ਤੇ ਪੂਰੀ ਧੁੱਪ ਪੈਂਦੀ ਤੀ, ਆਹ ਹਫ਼ਤੇ ਤੇ ਲਾ ਲਓ ਵੀ ਤੁਸੀਂ ਆਹ ਵਢਾਈ ਚੱਲੀ ਆ, ਹੁਣ 4-5 ਦਿਨ ਹੋ ਗਏ।
ਹਾਂ।
ਆਹ ਹੋ ਗਿਆ ਉਧਰ ਨੂੰ ਸ਼ੁਰੂ ਹੋ ਗਏ ਬੱਦਲ ਜੇ।
ਨਹੀਂ, ਧੁੱਪ ਵੀ ਕਣਕ ਕਿੰਨੀ ਛੇਤੀ ਗਈ, ਇੰਨੀ ਹਰੀ ਪਈ ਸੀ।
ਜੱਟਾਂ ਨੂੰ ਤਾਂ ਟੈਨਸ਼ਨ ਪੈ ਜਾਂਦੀ।
ਫਿਰ ਆਹ ਜਿਹੜੀ 2 ਦਿਨ ਧੁੱਪ ਪਈ, ਉਸੀ ਨੇ ਸੁਕਾਈ ਇਹ।
ਹਾਂ।
ਹੋਰ ਹੋਰ ਜੀ। ਇੱਕ ਵਾਰ ਹੈ ਕੋਈ, ਅਸੀਂ ਉਰੇ ਵੀ ਘਰ ਦੇਖ ਕੇ ਗਏ ਤੇ ਆਹ ਤੇ ਗੁਰਪ੍ਰੀਤ ਜੀ। ਆਹ ਉਰੇ ਹੀ ਹੁੰਦਾ ਕਿਤੇ।
ਪਤਾ ਨਹੀਂ, ਲਾਲ ਜਿਹੀ ਬਿਲਡਿੰਗ ਸੀ, ਇਹ ਤਾਂ ਕੁਛ।
ਇਹੀ ਏਰੀਆ 'ਚ ਦੇਖਿਆ ਤਾਂ ਸੀ, ਆਹ ਸੜਕ ਦੇ ਉੱਤੇ।
ਹਾਂ, ਘਰ ਸੋਹਣੇ ਇੱਧਰ ਨੂੰ।
ਹਾਂ ਜੀ ਹਾਂ, ਇਹ ਸਾਰੇ ਘਰ ਨਵੇਂ ਬਣੇ ਹੋਏ ਆ।
ਹਾਂ, ਘਰ ਵਧੀਆ।
ਏਸੀ ਵੀ ਲਾਏ ਵੇ ਤੇ ਜੀ ਉਹਨਾਂ ਨੇ ਸਾਰੇ ਕਮਰਿਆਂ 'ਚ।
ਹਾਂ, ਸ਼ਹਿਰ 'ਚ ਅਸੀਂ ਤਾਂ ਆਹੀ ਦੇਖਿਆ ਤਾ ਜਿਹੜਾ ਤੁਸੀਂ
ਗਰਮ ਠੰਡੇ ਵਾਲੇ ਹਨਾ ਜੀ।
ਅੱਛਾ ਜੀ।
ਕਾਸਤੀ ਲੋ ਨਾ ਮੋਤੀ ਗੜ੍ਹੀ ਤਾਂ ਬਹੁਤ ਦੇਖੇ।
ਲਓ ਜੀ, ਇੱਥੇ ਵੀ ਲਾ ਲਓ ਵੀ ਆਹ ਗੋਰੇ ਜੱਟਾਂ ਨੇ ਕਰਤੀ ਸ਼ੁਰੂ ਵਢਾਈ ਕਣਕ ਦੀ। ਤੇ ਬੱਦਲ ਆ ਗਿਆ ਉੱਤੋਂ ਚੜ੍ਹ ਕੇ, ਬੱਦਲ ਘੋਰਨ ਲੱਗਿਆ ਹੋਇਆ। ਤੇ ਰੱਬ ਨੂੰ ਗਾਣੇ ਬੈਰੇ ਹੁੰਦਾ ਜੱਟਾਂ ਨਾਲ, ਕਿਸਾਨਾਂ ਨਾਲ। ਹੁਣ 2 ਦਿਨ ਦੀ ਧੁੱਪ ਪੈ ਰਹੀ ਸੀ ਤੇ ਨਾ 2 ਹਫ਼ਤੇ ਦੀ, 2 ਹਫ਼ਤੇ ਹੋ ਗਏ ਧੁੱਪ, ਤੇ ਆਹ 2 ਹਫ਼ਤੇ ਦੀ ਧੁੱਪ ਪੈ ਰਹੀ ਸੀ ਜੀ ਪੂਰੀ। ਟੈਂਪਰੇਚਰ ਤਾਂ ਹੋਇਆ ਵਾ 32 ਤੇ 35 ਦਾ। ਤੇ ਹੁਣ ਦੇਖ ਲਓ ਵੀ ਕਣਕਾਂ ਉਹਦੇ ਨਾਲ ਆਹ ਦਿਨਾਂ 'ਚ ਆ ਗਈਆਂ। ਤੇ ਆ ਇੱਧਰ ਕਣਕਾਂ ਦੀ ਵਾਢੀ ਸ਼ੁਰੂ ਹੋ ਗਈ ਤੇ ਉੱਤੋਂ ਦੇਖ ਲਓ ਵੀ ਰੱਬ ਨੇ ਇੱਧਰ ਬੱਦਲ ਚੜ੍ਹ ਕੇ ਆ ਗਿਆ। ਆ ਜਾਓ ਇੱਧਰ ਗਾਹਾਂ ਨੂੰ ਚੱਲੀਏ ਮਾੜਾ ਜਿਹਾ ਹੋਰ, ਆ ਜਾਓ ਗਾਹਾਂ ਤੱਕ।
ਹੈ ਜੀ।
ਆਪਣੇ ਤਾਂ ਐਂ ਸਾਥ ਰੱਖ ਲੈਂਦੇ ਇਹਨਾਂ ਨੇ ਕਿੱਥੇ ਦੇ ਮੋੜਨੀ।
ਪਹਿਲਾਂ ਜੀ ਇੱਕ ਗੇੜਾ ਉੱਪਰ ਨੂੰ ਘੁਮਾ ਦਊਗਾ। ਹਾਂ ਜੀ, ਮਸ਼ੀਨ ਨੂੰ ਘੁੰਮਣ ਦਾ ਰਸਤਾ ਵੀ ਬਣਾਉਣਾ ਨਾ ਜੀ ਇਹਨੇ।
ਨਹੀਂ ਤਾਂ ਮੁੜ ਕੇ ਤਾਂ ਪਿੱਛੇ ਨੂੰ।
ਹਾਂ ਜੀ ਨਾ, ਫਿਰ ਇਹਨੇ ਖੂੰਜਾ ਲਾਇਆ ਨਾ, ਤਾਂ ਹੀ ਮੁੜਨਾ, ਤਾਂ ਪਹਿਲਾਂ ਖੂੰਜੇ ਲਾਉਣੇ ਆ ਜੀ ਇਹਨੇ।
ਹੈ
ਉਹ ਆ ਦੇਖ ਲਓ, ਡਰਾਈਵਰ ਨੂੰ ਜਮਾ ਨਾ ਕਰਦਾ ਲੱਗੇ ਹਨਾ ਜੀ।
ਹਾਂ, ਕੈਬਨ ਆ, ਕੈਬਨ ਲੱਗਿਆ ਹੋਇਆ।
ਆਪਣੇ ਤਾਂ ਭਰ ਜਾਂਦੇ ਆ।
ਆਪਣੇ ਤਾਂ ਭਰ ਜਾਂਦੇ ਆ ਵਿਚਾਰੇ ਕਣਕ ਪੱਟ, ਪਰ ਹੁਣ ਤਾਂ ਆਪਣੇ ਵੀ ਕੈਬਨ ਵਾਲੀਆਂ ਆਉਣ ਲੱਗ ਗਈਆਂ ਜੀ ਨਵੀਆਂ।
ਉਹਰੇ ਪਤਾ ਤੂੜੀ ਬਣਾਉਂਦੇ
ਅੱਛਾ।
ਹਾਂ।
ਇੱਧਰ ਨੂੰ ਆਉਂਦਾ ਹੁੰਦਾ ਕੰਮ ਪਰ।
ਹਾਂ ਜੀ ਹਾਂ, ਮੈਂ ਕੰਮ ਉਹ ਗਾਹਾਂ ਜਾਂਦਾ ਇੱਥੇ, ਉਹ ਲਾ ਲਓ ਵੀ ਸਾਹ ਜਾਂਦਾ ਇਹਦੇ ਗਾਹਾਂ ਸੜਕ ਟੱਪ ਕੇ।
ਹਾਂ, ਦੇਖ ਕੇ ਆਉਂਦੇ ਫਿਰ ਆਪਾਂ ਵੀ ਚਲੋ ਇੱਧਰ ਨੂੰ।
ਹਾਂ ਜੀ ਹਾਂ, ਗਾਹਾਂ ਟਰਾਂਸਪੋਰਟ ਵਾ ਘਰ ਤੇ ਜੇ ਤੁਰ ਕੇ ਆਉਣਾ ਬੰਦੇ ਨੇ ਕਿਲੋਮੀਟਰ ਪੈ ਜਾਂਦੀ ਜੀ।
ਹਾਂ, ਨੇੜੇ ਹੀ ਹੈ।
ਆ ਦੇਖੋ ਗੱਡੀ ਕਿੱਕਣ।
ਗੱਡੀ ਇਹਦੀ ਐਕਸੀਡੈਂਟ ਲੱਗਦੀ ਆ,
ਉਹ ਬਿਜਲੀ ਵਾਲੇ ਉਹਨਾਂ ਨੇ ਪੁਲਿਸ ਵਾਲਿਆਂ ਨੇ ਬੰਦ ਕਰੀ ਵੀ ਮੇਰੇ ਖਿਆਲ।
ਐਕਸੀਡੈਂਟ ਹੋਣੀ ਜੀ।
ਹਾਂ, ਤਾਂ ਹੀ ਬੰਦ ਕਰੀ ਵੀ।
ਆਹ ਦੇਖੋ ਆ ਮੂਹਰੇ ਤੇ, ਆ ਦੇਖੋ ਮੁੜੀ ਆ।
ਜਾਂ ਕੋਈ ਮੂਰਦਾ ਮੰਨਦਾ ਆਇਆ।
ਨਾ ਨਾ, ਐਕਸੀਡੈਂਟ ਹੋਈ ਵੀ ਆ, ਦੇਖੋ ਹੈ ਨੀ ਗਾ ਮੂਹਰੇ।
ਹਾਂ,
ਸਹਿਜ ਸੱਟ ਨਾ ਖਾ ਲਈ।
ਉਹ ਤਾਂ ਹੌਲੀ ਚੱਲੋ।
ਆ ਜਾਂਦੀਆਂ ਮੂਹਰੇ ਦੋ ਹਜ਼ਾਰ ਨਾ ਇਕੱਠੀਆਂ ਹੋਈਆਂ।
ਹਾਂ, ਦੇਖ ਤਾਂ ਸਹੀ।
ਚਲੋ ਚਲੋ ਤੁਰੋ।
ਮਿੰਟ 'ਚ ਗੁੱਛਾ ਵੀ ਹੌਲੀ ਟਰੈਕਟਰ ਆਉਂਦਾ ਮੂਹਰੇ। ਹਾਂ, ਦੇ ਕਿੰਨੀ ਤੇਜ਼।
ਆਹ ਦੇਖੋ ਟਰੈਕਟਰ।
ਇਹ ਵੀ ਨਾਲ ਦੀ ਨਾਲ ਪਾਉਣ ਲੱਗੇ।
ਸਿਫਤ ਨੇ ਹੁਣ ਕਹਿਣਾ ਜੋਂਡੀ ਸਿਫਤ ਕਿਹੜਾ ਟਰੈਕਟਰ ਦਾ ਇਹ?
ਹਾਂ, ਨਾਲ ਦੀ ਨਾਲ ਰੇਹ, ਇਹ ਦੇਸੀ ਰੇਹ ਪਾਉਂਦਾ ਜੀ ਟਰੈਕਟਰ।
ਹਾਂ, ਝੂਠੀ।
ਪਤਾ ਕਾਹਤੇ ਨਹੀਂ ਤੈਨੂੰ, ਸਾਰਾ ਪਤਾ ਤੈਨੂੰ, ਝੂਠ ਬੋਲਦੀ ਤੂੰ। ਕਿ ਜੌਂਡੀਅਰ ਟਰੈਕਟਰ ਲੈ, ਤੈਨੂੰ ਵੀ ਪਤਾ।
ਹਾਂ, ਦੇਖੋ ਲੱਕ ਦੀ ਚੌਣੀ।
ਕੋਈ ਨਾ ਫਿਰਦਾ ਹੋਵੇ।
ਹਾਂ, ਬਿਜਲੀ ਦਾ ਚੋਹਣਿਓ, ਬਿਜਲੀ ਲਸਕਣ ਲੱਗ ਗਈ ਚੋਹਣਿਓ। ਆ ਜਾ ਹੁਣ, ਉਹ ਉੱਥੇ ਤੱਕ ਜਾ ਕੇ ਆਉਣੇ ਗੇੜਾ ਕੱਢ ਕੇ।
ਮੁੜ ਚੱਲੋ। ਲੰਬੀ ਠੀਕ ਹੋ ਜਾਓ।
ਆਹੋ, ਲੰਬੀ ਡਿੰਗ ਹੋ ਜਾ ਥੋੜੀ, ਚਲੋ।
ਆਹ ਪਤਾ ਨੀ ਕਾਹਦਾ ਮੀਟਰ ਜਿਹਾ ਲਾ ਗਏ।
ਹੈਂ?
ਉਹ ਮੀਟਰ ਜਿਹਾ ਉਹਦੇ ਪਰ ਪਾਈਪ ਪਰ।
ਉਰੇ ਆ ਪੱਟਣ ਲੱਗੇ ਹੋਏ ਤੇ ਆਹ ਪਾਈਪ ਲਾਈਨ ਨਾਲ ਦੀ ਨਾਲ। ਮੈਂ ਉਰੇ ਆਇਆ ਨਾ ਭੂਈ, ਆ ਸਾਰੇ ਇੱਧਰ ਘਰ ਨਵੇਂ ਪੈਣ ਲੱਗੇ ਹੋਏ ਸਾਰੇ ਆਹ।
ਆਹੋ, ਆ ਵੀ ਘਰ ਬਣਾ।
ਇਹ ਉਹਨਾਂ ਵਾਸਤੇ ਗੈਸ ਨੂੰ ਸਪਲਾਈ ਸਪਲੂਈ ਦਾ ਕਰਕੇ ਕਰਨ ਲੱਗੇ ਹੋਏ ਆ।
ਮੈਂ ਕਿਹਾ ਵੀ ਨਵੇਂ ਹੀ ਬਣਦੇ।
ਹਾਂ ਜੀ ਹਾਂ, ਸਾਰੇ ਘਰ ਨਵੇਂ ਆ ਜੀ ਇਹ।
ਸਾਈਡ ਪਰ ਹੋ ਜਾ ਵੀ ਸਾਈਕਲ ਆਉਂਦਾ।
ਹੈ ਭੂਈ, ਆਏ ਲਾ ਸਕਦੇ ਤੁਸੀਂ ਕੱਪੜਾ।
ਕੱਪੜਾ ਆਇਓ ਕਿਹਾ ਐ ਲਾ।
ਹਾਂ, ਕੰਧ ਨਹੀਂ ਤੁਸੀਂ ਕਰ ਸਕਦੇ। ਹਾਂ, ਮਤਲਬ ਕਿ ਐਂ ਚੱਕ ਕੇ ਤੁਸੀਂ ਐਂ ਕੱਪੜਾ ਜ਼ਰੂਰ ਲਾ ਸਕਦੇ ਆ ਪਰਦਾ ਕਰਨ ਨੂੰ, ਕੰਧ ਨਹੀਂ ਕਰ ਸਕਦੇ ਹੈ।
ਦੇਖਦੇ ਹੁਣ ਇੰਨੀ ਕੁ ਕਰਾ ਕੇ ਨਾ ਫਿਰ
ਆਹੋ ਬੁੱਲੀ ਸੀ।
ਹੋਰ ਜੀ ਹੋਰ।
ਆਹ ਚੀਜ਼ ਲਾ ਦੇਣੀ। ਪੰਜ ਸੱਤ।
ਟਰੈਕਟਰਾਂ ਦੇ ਰੇਲੇ ਬੰਨੇ ਪਏ ਆ। ਹੈਂ ਜੀ।
ਇਹ ਪੱਟੇ ਵਾਲਾ ਆ ਗਿਆ।
ਇਹ ਦੂਆ ਜਿਹੜੇ ਉਹ ਗੱਠਾਂ ਬਣਾਉਂਦਾ, ਉਹ ਮਸ਼ੀਨ ਪਾਈ ਆਉਂਦਾ।
ਠੀਕ ਆ, ਸਹੀ।
ਆਹ ਵੀ ਮਸ਼ੀਨਾਂ ਨਵੀਆਂ ਆਈਆਂ, ਪਹਿਲਾਂ ਲੂਜੀ ਕੋਲ ਦੇਖਿਆ ਕਹੀਂ ਪੁਰਾਣੀਆਂ ਦੂਏ ਡਿਜ਼ਾਈਨ ਦੀਆਂ, ਛੋਟੀਆਂ ਦੀਆਂ ਉਹ ਥੋੜ੍ਹੀਆਂ।
ਨਵੀਂ ਨਵੀਂ ਮਸ਼ੀਨਰੀ ਉਰੇ ਤਾਂ ਬਹੁਤ ਆ।
ਹਾਂ ਜੀ ਹਾਂ। ਸਹਿ ਤੂੰ ਇਹੜਾ ਉਧਰ ਗਿਆ।
ਥੱਕ ਗਿਆ ਸਾਈਕਲ ਚਲਾ ਕੇ।
ਲੰਘਿਆ ਲੰਘਿਆ ਉਹ ਦੇਖ ਕੇ। ਉਹ ਲਾਏ ਹੋਏ ਚਿਣਕੇ ਉਹਨਾਂ ਦੇ, ਦੇਖੋ ਟਰੱਕ ਦਿਖਦੇ ਲਾਈਨ, ਦੇਖੋ ਲਾਈਨ।
ਹਾਂ ਬਈ, ਆ ਹੈ ਤੇਰੀ ਫੈਕਟਰੀ।
ਹਾਂ ਜੀ, ਆਹ ਹੈ ਟਰਾਂਸਪੋਰਟ।
ਹਾਂ, ਫੈਕਟਰੀ
ਹਾਂਜੀ ਹਾਂ, ਇਹ ਸਾਡੀ ਟਰਾਂਸਫਿਲਮ ਆ। ਟਰਾਂਸਪੋਰਟ ਦਾ ਨਾਮ ਹੈ ਜੀ ਟਰਾਂਸਫਿਲਮ। ਆਹ ਕਹਿੰਦੀ ਆ ਹਰਲੀਨ ਵੀ ਇੱਥੇ ਟਰਾਂਸਫਿਲਮ ਆਪਣੀ ਆ ਇਹ। ਤੇ ਆਹ ਦੇਖੋ ਜੀ, ਉਰੇ ਆਹ ਪਤਾ ਨਹੀਂ ਕਿਆ ਚੀਜ਼ ਆ, ਕਈ ਜਗ੍ਹਾ ਤਾਂ ਇਹਨਾਂ ਨੇ ਐਡੀ ਐਡੀ ਬਿਲਡਿੰਗਾਂ ਦੇਖ ਲਓ ਨਵੀਆਂ ਤੇ ਕੰਮ ਚੱਲਦਾ ਚੱਲਦਾ ਰੁਕਿਆ ਹੋਇਆ ਗੱਭੇ, ਪਤਾ ਨਹੀਂ ਕੋਈ ਕੇਸ ਕੂਸ ਕਰਤਾ, ਜਿਵੇਂ ਆਪਣੇ ਘਰ ਸਟੇ ਪਾ ਦਿੰਦੇ ਆ, ਸਟੇ ਚੱਲਦੀ ਹੁੰਦੀ ਆ।
ਕੋਈ
ਨਵੀਂ ਉਹਨਾਂ ਨੇ ਦੇਖਿਓ ਅੰਦਰ ਪੂਰੀ ਵਧੀਆ ਬਣੀ ਹੋਈ ਆ।
ਦੇਖੀ ਇਹਨਾਂ ਨੇ ਬਰੂ ਦਾ ਹੀ ਫੈਸ਼ਨ ਰੱਖਿਆ ਵਾ।
ਸਮਾਨ ਵੀ ਉੱਕਣਾ ਹੀ ਪਿਆ ਜੀ।
ਬਰੂ ਤਾਂ ਆਏ ਹੀ ਉਰੇ ਇਧਰ ਨੇ ਐ ਛੱਡਿਆ ਹੋਇਆ, ਪਲਾਟ ਪਲੂਟ ਵੇਚੇ ਹੋਏ ਆ, ਨਾਲੇ ਕਿਸੇ ਨੇ ਵਰਤਿਆ ਹੈ ਨਹੀਂ, ਸ਼ੁਰੂ ਕਰਿਆ ਨਹੀਂ ਹੈ।
ਨਹੀਂ, ਉਹ ਬਿਲਡਿੰਗਾਂ ਵਿੱਚ ਤਾਂ ਭੂਆ ਜੀ ਉੱਕਣਾ ਹੀ ਸਾਰਾ ਸਮਾਨ ਖਰੀਦ
ਆਪਣੇ ਤਾਂ ਡੰਗਰਾਂ ਨੂੰ ਪਾਲਣ ਦਾ ਲੋਕਾਂ
ਉਰੇ ਉਰੇ ਤੇ ਤਾਂ ਡੰਗਰ ਹਰੀ ਚੀਜ਼ ਆਹ ਖਾਂਦੇ ਵੀ ਨਹੀਂ ਕੱਖ ਜੀ ਆਹ ਵਾਲੇ।
ਕੇ ਉੱਕਣਾ ਹੀ ਪਿਆ।
ਗਾਇਆਂ ਅਸੀਂ ਉੱਥੇ ਸਤਾਲੇ 'ਚ ਤੇ ਗਾਇਆਂ ਨੂੰ ਅਸੀਂ ਇੱਧਰ ਉੱਧਰ ਲੈ ਕੇ ਜਾਂਦੇ ਜਾਂ ਬੱਛੀਆਂ ਨੂੰ, ਮਜਾਲ ਉਹਨਾਂ ਕਿਤੇ ਮੱਕੀ ਨੂੰ ਮੂੰਹ ਪਾ ਜਾਣ ਜਾਂ ਖੇਤਾਂ 'ਚ ਨੂੰ ਲੈ ਕੇ ਜਾਂਦੇ ਪਰਲੇ ਪਾਸੇ ਛੋਟੀਆਂ ਬੱਚੀਆਂ ਨੂੰ।
ਸਹੀ ਗੱਲ ਹੈ। ਆਪਣੇ ਤਾਂ ਨਿਆਣਾ ਨਹੀਂ ਕਹਿਣਾ ਮੰਨਦਾ, ਇਹਨਾਂ ਦੇ ਕੁੱਤੇ ਵੀ ਦੇਖ ਲਈ ਤੂੰ, ਇੱਕ ਵਾਰੀ ਰੋਕ ਲੂੰ ਜਦੋਂ ਰੁਕ ਜਾਂਦੇ ਥਾਂ, ਇਹਦਾ ਨਹੀਂ ਉਹ ਕਰਦੇ।
ਪੱਕੀ ਗੱਲ ਆ ਜੀ ਇਹਦਾ।
ਹੁਣ ਨਿਆਣੇ ਨੂੰ ਆਪਾਂ ਕਦੇ ਹੱਕ ਮਾਰਦੇ ਰੁਕਦੇ, ਉਹ ਗਿਰ ਗਈ ਵਿੱਚ ਫਸ ਗਈ, ਗੱਲੇ ਨਹੀਂ ਸੁਣਦੇ, ਡਰਦੀ ਨਾਲੇ।
ਉਹ ਟਰੱਕ 'ਚ ਬੈਠ ਕੇ ਚੱਲੂਗੇ ਹੁਣ, ਠੀਕ ਆ?
ਉਹ ਦੇਖ ਮਾਮਾ ਜੀ ਦੇ।
ਉਹ ਦੇ ਮਨਜੀਤ ਮਾਮੂ ਵੀ ਇਹੀ ਚਲਾਉਂਦਾ ਤਾ।
ਉਹ ਆਹ ਦੇਖੀ ਮਨਜੀਤ ਮਾਮਾ ਜੀ ਵੀ ਤਾਂ ਇਹੋ ਜਿਹੀ ਚਲਾਉਂਦਾ ਤਾ।
ਹਾਂ।
201 ਸੀ ਟਰੱਕ।
ਹੈਂ?
201।
201 ਨੰਬਰ ਦਾ ਉਹਦਾ ਨਹੀਂ, ਹਰਮਨ ਜਿਹੜਾ ਚਲਾਉਂਦਾ ਉਹਦਾ 303 ਦਾ।
ਹਾਂ।
ਮੇਰੇ ਵਾਲੇ ਦਾ ਜਿਹੜਾ ਮੈਂ ਟ੍ਰੇਲਰ ਪਾਉਣਾ ਉਹਦਾ 2 ਨੰਬਰ ਆ।
ਵਧੀਆ ਜਿਹਾ ਕਿੰਨੇ ਜਣੇ ਸੀ। ਨਹੀਂ ਮਾੜਾ ਵੀ ਨਾ।
ਤੁਸੀਂ ਲਾ ਲਓ ਵੀ 300 ਪਤਾ ਨਹੀਂ ਕਿੰਨਾ ਨੰਬਰ ਚੱਲ ਰਿਹਾ, 47 ਪਤਾ ਨਹੀਂ 54 57।
ਉਹ ਪਰੇ ਦਾ ਆਪਾਂ ਟਰੱਕੇ ਟਰੱਕ।
ਮੈਂ ਦੇਖਦਾ ਕਿਹੜਾ ਤੁਹਾਡਾ ਪਾਪਾ ਆਲੇ ਟਰੱਕ ਵਾਲਿਆਂ ਨੂੰ ਦੇਖੀਏ।
ਮਨਜੀਤ ਵਾਲਾ ਉੱਥੇ ਹਮੇਸ਼ਾ ਉਹ ਖੂੰਜੇ 'ਚ ਖੜਾ ਹੁੰਦਾ ਸੀ।
ਮੇਰਾ 2 ਨੰਬਰ ਉਰਲੀ ਸਾਈਡ ਖੜਾ ਹੋਣਾ ਇਹਨਾਂ 'ਚ, ਜਿਹੜਾ ਮੂਹਰੇ ਖੜੇ ਆ, ਇਹ ਆਲੇ ਟ੍ਰੇਲਰ ਖੁੱਲੇ ਵੇ ਇਹਨਾਂ 'ਚ ਖੜਾ ਹੁੰਦਾ ਮੇਰਾ 2 ਨੰਬਰ ਇੱਥੇ ਕੁ ਨੂੰ।
ਫੂਕ ਮਾਰ ਇਹਨਾਂ ਦਾ ਔਰੂਦੀਨ ਜੀ ਕੀ ਹੋ ਵੀਰ
ਇਹਨਾਂ ਦਾ ਅਵਰੂਦੀਨ
ਹਾਂ, ਕੁਛ ਨਹੀਂ ਹੁੰਦਾ, ਇੰਨੀ ਕੁ ਤਾਂ ਸੱਟ ਵੱਜਦੀ ਹੁੰਦੀ ਆ।
ਆਹ ਦੇਖ
ਜੱਟ ਹੁੰਦੇ ਆ।
ਕੀੜੀ ਦਾ ਆਟਾ ਰੁੱਲ ਗਿਆ।
ਲਓ ਘਰ ਵਿੱਚ ਕਿਆ ਕਿਆ ਲਾਇਆ ਬਸ ਕੋਈ ਫਾਰਮ ਹੈ।
ਜੱਟ ਹੁੰਦੇ ਆ ਪੁੱਤ ਜੱਟ।
ਕਹਿੰਦੇ ਕੀੜੀ ਹਰ ਟਾਈਮ ਥੈਲਾ ਚੱਕੀ ਫਿਰੀ ਜਾਂਦੀ ਆ,
ਸਟਾਲਾ ਉਤਰ ਗਿਆ ਜੀ। ਉਹ ਤਾਂ ਕੋਈ ਸਟਾਲਾ ਸਟੂਲਾ ਹੀ ਆ।
ਅਸਤਾਲਾ ਹੈ,
ਜਿੱਥੇ ਬੰਦਾ ਆਪ ਗਿਰ ਗਿਆ ਉੱਥੇ ਕੀੜੀ ਦਾ ਆਟਾ ਰੁੱਲ ਗਿਆ। ਹੈਂ
ਸਤਾਲਾ ਆ
ਸੜਕ ਉਹਦੇ ਵੱਲ ਕੜਾਸ ਕਰੀ ਆ।
ਬਈ ਪਹਿਲੀ ਵਾਰ ਦੇਖਿਆ ਤੇਰੇ ਕਿਸੇ ਘਰ ਵੀ, ਪਹਿਲੀ ਵਾਰ ਨਿਗਾਹ ਗਈ ਵੀ ਸਤਾਲਾ ਲੱਗਦਾ ਤਾਂ ਹੈ।
ਸਟਾਲਾ ਜਿਹਾ ਹੀ ਲੱਗਦਾ।
ਮੈਂ ਤਾਂ ਆਪ ਅੱਜ ਪਹਿਲੀ ਵਾਰ ਲੱਗਦਾ ਹੀ ਬਹੁਤ ਆ।
ਹਾਂ ਜੀ, ਮੈਂ ਵੀ ਪਹਿਲੀ ਵਾਰ ਧਿਆਨ ਕਰਿਆ। ਹਾਂਜੀ,
ਉਰੇ ਤਾਂ ਦੁਖਦਾ ਹੈ।
ਕਿਆ ਵੱਜਿਆ ਫਿਰ?
ਫੁੱਲ ਛਿੱਲ ਲਿਆ।
ਹਾਂ, ਉਹ ਬੁੱਲ ਛਿੱਲ ਹੋ ਗਿਆ, ਚੱਲ ਕੋਈ ਨਾ, ਚੱਲ।
ਕੁਛ ਵੀ ਨਹੀਂ ਆਇਆ।
ਹਾਂ ਲੋ ਜੀ, ਆਹ ਟਰਾਂਸਪੋਰਟ ਜਿੱਥੇ ਮੈਂ ਕੰਮ ਕਰਦਾ।
ਮਾਮਾ ਜੀ, ਤੁਸੀਂ ਕੀ ਕਹਿੰਦੇ?
ਹੂੰ।
ਮਾਮਾ ਜੀ, ਪਾਪਾ।
ਮਾਮਾ ਜੀ ਕਹਿੰਦੇ
ਮਾਮਾ ਜੀ ਕਹਿੰਦੇ ਵੀ ਤੈਨੂੰ ਟਰੱਕ 'ਚ ਲੈ ਕੇ ਜਾਵਾਂ ਫਿਰ ਮੈਂ।
ਇੱਥੇ ਮਾਮਾ ਜੀ ਦਾ ਟਰੱਕ ਖੜਾ।
ਹਾਂ।
ਮਾਮਾ ਜੀ ਚਲਾਉਂਦਾ ਤਾਂ ਇੱਥੇ ਮਨਜੀਤ ਮਾਮਾ ਜੀ ਚਲਾਉਂਦੇ ਤੇ।
ਨਾ ਪੁੱਤ, ਮੇਰਾ ਟਰੱਕ ਖੜਾ ਉਧਰ ਦੂਏ ਪਾਸੇ ਖੜਾ, ਉਰੇ ਤਾਂ ਉਹ ਪਿੱਛੇ ਜਿਹੜਾ ਮੈਂ ਪਿੱਛੇ ਟਰਾਲੀ ਪਾਉਣਾ ਉਹ ਖੜੀ ਆ, ਉਹ ਦੇ ਖੜੀ। ਹਾਂ, ਉਹ ਦੇ ਖੜੀ।
ਆਹ ਜੇ ਅਜੇ
ਕਿਹੜਾ?
2 ਨੰਬਰ।
ਕਿ ਆਹ?
ਜਿਹੜਾ ਹੋਇਆ।
ਆਹ।
ਨਾ ਨਾ ਪੁੱਤ, ਉਹ ਜਿਹੜਾ ਦੂਏ ਲੋਟ ਖੜਾ, ਟਰਾਲੀ ਖੋਲੀ ਹੋਈ। ਹਾਂ।
ਚਲੋ ਚੱਲੀਏ, ਫੇਰ ਦਿਖਾਊਂਗਾ ਕਿਸੇ ਦਿਨ। ਹਾਂ, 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 ਹਾਂ। ਉਹ ਤਾਂ ਬਲੂ ਕਲਰ ਦਾ, ਹਾਂ, ਉਹ ਗ੍ਰੇ ਕਲਰ ਦਾ, ਜਿਹਨੂੰ ਗ੍ਰੇ ਦੇ ਨਾਲ ਜਿਹੜਾ ਵਾਈਟ ਖੜਾ। ਉਹ ਦੇਖ ਖੜਾ ਨੀ, ਗ੍ਰੇ ਦੇ ਨਾਲ ਵਾਈਟ ਵੀ ਆ, ਸਿਲਵਰ। ਉਹ ਹਾਂ, ਚਲੋ, ਹਨੇਰਾ ਹੋ ਗਿਆ, ਚਲੋ ਚੱਲੀਏ। ਚਲੋ, ਚਲੋ, ਚਲੋ। ਆਹ ਟਰੈਕਟਰ ਆ ਗਿਆ, ਉਹ ਦੇਖ। ਇੱਕ ਵਾਰ ਹਰਲੀਨ ਵੀ ਗਿਰ ਗਈ ਤੀ, ਉਹਦੇ ਵੀ ਸੱਟ ਵੱਜੀ ਤੀ ਗੋਡੇ ਪਰ।
ਪਤਾ?
ਹਾਂ, ਆਏਂ ਨੀ ਹੋਰ?
ਬੱਚੇ ਗਿਰਦੇ ਹੀ ਹੁੰਦੇ। ਉਹ ਅਸੀਂ ਭੁੱਲ ਗਏ ਭਾਈ, ਤੂੰ ਯਾਦ ਕਰਾ
ਹੁਣ ਤੂੰ ਯਾਦ ਕਰਾ ਦੇ, ਕਿਆ ਕਹਿੰਦਾ ਤਾ ਮਾਮਾ ਜੀ, ਦੱਸ ਦੇ। ਛੇਤੀ ਕਰ, ਯਾਦ ਕਰਾ ਦੇ।
ਆਟਾ ਲੈ ਕੇ ਜਾਂਦੀ।
ਹਾਂ, ਕੀੜੀ ਆਟਾ ਲਈ ਫਿਰੀ ਜਾਂਦੀ, ਜਦ ਵੀ ਗਿਰਦਾ ਕਹਿੰਦੇ ਕੀੜੀ ਦਾ ਆਟਾ ਡੁੱਲ ਜਾਂਦਾ ਜਦ ਕੋਈ ਗਿਰਦਾ। ਹੋਰ ਜਦ ਅਸੀਂ ਗਿਰਦੇ ਹੁੰਦੇ ਸੀ ਛੋਟੇ ਹੁੰਦੇ, ਜਦ ਵੀ ਕੀੜੀ ਦਾ ਆਟਾ ਡੁੱਲ ਜੇ ਕਰਦਾ ਤਾ।
ਜਦ ਵੀ ਦਾਦੀ ਕਹਿ ਦਿੰਦੀ ਤੀ।
ਹਾਂ।
ਮਾਮਾ ਜੀ ਦੀ ਦਾਦੀ ਜਦ ਕਹਿ ਦਿੰਦੀ ਤੀ, ਕੀੜੀ ਦਾ ਆਟਾ ਡੁੱਲ ਗਿਆ, ਕੋਈ ਨਾ, ਬਾ ਫੂਕ ਮਾਰ ਦਿੰਦੀ ਤੀ।
ਕਿਹੜੇ ਮਾਮਾ ਜੀ ਦੀ?
ਗੁਰਪ੍ਰੀਤ ਮਾਮਾ ਜੀ ਦੀ।
ਹਾਂ ਜੀ।
ਹਾਂ, ਤੇਰੀ ਪੜਦਾਦੀ।
ਜੀ, ਚਾਚੂ ਦੀ ਮਾਮੀ।
ਮਜੀਦ ਚਾਚੂ ਦੀ ਦਾਦੀ ਵੀ ਐਵੇਂ ਕਹਿੰਦੀ ਸੀ।
ਹਾਂ, ਸਾਰੀਆਂ ਦਾਦੀਆਂ ਐਵੇਂ ਕਹਿੰਦੀਆਂ ਹੁੰਦੀਆਂ।
ਹੋਰ?
ਹਾਂ। ਚਾਚੂ ਦੀ ਦਾਦੀ। ਮੰਮਾ ਏ ਦਾਦੀ ਭੂਆ।
ਮੇਰੀ ਮੰਮਾ ਹੈ ਕਹਦੇ।
ਲਓ ਜੀ, ਟਾਈਮ ਹੋ ਗਿਆ 8:15, ਬੱਦਲਵਾਈ ਆ, ਤਾਂ ਵੀ ਦੇਖ ਲਓ ਇੰਨਾ ਦਿਨ ਪਿਆ। ਲਓ ਵੀ ਹੁਣ ਆਏਂ ਦੱਸੋ, ਸਮੋਸੇ ਹਜ਼ਮ ਹੋ ਗਏ ਵੀ ਨਹੀਂ ਤੁਹਾਡੇ? ਹੋ ਗਏ? ਚਾਰ। ਦੇਖ ਲੈ ਨੀਨਾ ਵੀ ਗਿਰ ਗਈ, ਫੇਰ ਕੀੜੀ ਦਾ ਆਟਾ ਡੁੱਲ ਗਿਆ।
ਕੋਈ ਨਾ, ਕੀੜੀ ਦਾ ਆਟਾ ਡੁੱਲ ਗਿਆ।
ਫੂਕ ਮਾਰ ਦੇ ਗੋਡੇ ਤੇ।
ਕੀੜੀ, ਕੀੜੀ।
ਆਟਾ ਡੁੱਲ ਗਿਆ।
ਸਮੋਸੇ ਤਾਂ ਹਜ਼ਮ ਚੰਗੀ ਤਰ੍ਹਾਂ ਹੋ ਗਏ ਹੁਣ, ਜਵਾਕਾਂ ਦੇ ਤਾਂ ਖਾਸ ਕਰਕੇ।
ਹੋਰ, ਹੋ ਗਏ ਹਜ਼ਮ ਐਨ ਇਹਨਾਂ ਦੇ।
ਹਾਂ, ਚਲੋ ਹੁਣ ਪਾਣੀ ਦੀ ਪਿਆਸ ਲੱਗ ਗਈ। ਤੁਹਾਨੂੰ ਵੀ ਲੱਗ ਗਈ?
ਲੱਗ ਗਈ ਜੀ, ਲੱਗ ਗਈ, ਸਭ ਨੂੰ ਲੱਗ ਗਈ ਭਾਈ।
ਚਲੋ ਫਿਰ ਹੁਣ।
ਹੁਣ ਪਾਣੀ ਪੀਓ ਜਾ ਕੇ।
ਲੋ ਜੀ, ਖਾ ਕੇ ਸਮੋਸੇ ਆਪਾਂ ਨਿਕਲੇ ਤੇ ਬਾਹਰ ਗੇੜਾ ਕੱਢਣ। ਕਾਣੇ ਬੇਬੇ ਦੇ ਹਵਾ ਜੀ ਲੈਣ ਆ ਗਏ ਤੇ ਫਰੈਸ਼ ਹਵਾ।
ਉਹ ਆਇਓ ਕਿਆ ਕਰਦੀ, ਜਾਓ ਘੁੰਮ ਲਓ ਫਿਰ ਲਓ। ਹਵਾ ਜੀ ਲੱਗੇ।
ਹਾਂ।
ਹੋ ਗਈ 10-12 ਸਾਲ ਦੀ ਗੱਲ ਹੈ। ਉਹਨਾਂ ਨੇ ਆਪਣੇ ਘਰ ਨੂੰ ਜਾ ਕੇ ਇਹੋ ਜਿਹਾ ਰੰਗ ਕਰਾ ਲਿਆ ਭਾਈ।
ਉਰੇ ਆ ਗਈ?
ਹਾਂ, ਆਇਆ ਪੀਲਾ ਪੀਲਾ ਜਿਹਾ।
ਹਾਂ ਜੀ।
ਸਾਡੇ ਦੁੱਧ ਵਾਲੇ ਬਾਬੇ ਨੇ ਆਉਣਾ, ਉਹਨੇ ਕਹਿਣਾ, "ਦੇਖੋ ਤਾਂ ਕਿਹੋ ਜਿਹਾ ਕੜ੍ਹੀ ਰੰਗਾ ਰੰਗ ਕਰਾਇਆ ਇਹਨਾਂ ਨੇ।"
ਚੱਕਰ ਹੋਰ ਹੈ।
ਇੰਡੀਆ ਜਿਹਾ ਕਰਾਉਂਦਾ ਹੀ ਨਹੀਂ।
ਹਾਂ ਜੀ, ਹਾਂ।
ਇੰਨਾ ਗੂੜ੍ਹਾ ਕਿਤੇ ਕਰਾਉਂਦੇ ਉਹ।
ਪਰ ਕੋਈ ਸੋਹਣੇ ਲੱਗਦੇ ਆ ਰੰਗ, ਮਾੜਾ ਤਾਂ ਨਹੀਂ ਲੱਗਦਾ ਇਹ, ਦੇਖੋ ਕਿਆ ਸੋਹਣਾ ਲੱਗਦਾ ਨੀ।
ਇਹ ਚੰਗੇ ਲੱਗਦੇ।
ਹਾਂ ਜੀ, ਹਾਂ।
ਆਪਣੇ ਇੰਡੀਆ ਲੋਕਾਂ ਨੂੰ ਭੜਕੀਲਾ ਲੱਗਦਾ।
ਹਾਂ ਜੀ, ਹਾਂ, ਇਹ ਤਾਂ ਹੈ।
ਤਾਂ ਕਰਕੇ ਉਹਨਾਂ ਨੂੰ ਹਰੇਕ ਨੇ ਟੀਚਰ ਕਰਨੀ ਵੀ ਆਹ ਦੇਖ ਕਿਹੋ ਜਿਹਾ ਰੰਗ ਕਰਾਇਆ।
ਉਰੇ ਆਏ ਵੀ ਉਰੇ ਲਾ ਲਓ ਵੀ ਸਾਰਿਆਂ ਨੇ ਤਕਰੀਬਨ ਇਹੋ ਜਿਹੇ ਕਰਾਏ ਵੇ। ਉੱਥੇ ਉਹ ਕੱਲੇ ਜਿਹੇ ਬਣ ਕੇ ਕਰਾ ਕੇ, ਤਾਂ ਕਰਕੇ ਅਜੀਬ ਜਿਹੇ ਲੱਗਦੇ ਹੋਣੇ ਉਹ।
ਹਾਂ, ਉਹ ਤਾਂ ਕੱਲੇ। ਮਖੌਲ ਕਰੇ ਕਰੇ।
ਹਾਂ ਜੀ, ਹਾਂ।
ਪਰ ਇੱਕ ਦੇਖੀ ਜੀ ਚੀਜ਼ ਇਹਨਾਂ ਦੀ, ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਆਹ ਲਾਗ ਦੇਖ ਲਓ ਜੀ, ਤੁਰਨ ਫਿਰਨ ਨੂੰ, ਘੁੰਮਣ ਵਾਲਿਆਂ ਨੂੰ, ਸਾਈਕਲ ਸੁਕਲ ਵਾਲਿਆਂ ਨੂੰ, ਹਾਂ ਜੀ, ਸੜਕ ਪੱਕੀ ਬਣਾਈ ਹੋਊਗੀ ਇਹਨਾਂ ਨੇ। ਆਹ ਫੁੱਟਪਾਥ ਜਿਹਾ ਪੱਕਾ ਹੁੰਦਾ, ਜਿੱਥੇ ਮਰਜ਼ੀ ਚਲੇ ਜਾਓ।
ਆਪਣੇ ਇੰਡੀਆ ਐਕਸੀਡੈਂਟ ਤਾਂ ਹੀ ਤਾਂ ਜੀ ਇੰਨੇ ਹੁੰਦੇ। ਆਹ ਇੰਨੀ ਕੁ ਜਗ੍ਹਾ ਏ, ਉਹਦੇ ਵਿੱਚ ਲੋਕ ਤੁਰਦੇ ਫਿਰੀ ਜਾਂਦੇ ਆ।
ਹਾਂ।
ਪਤਾ ਹੀ ਨਹੀਂ ਲੱਗਦਾ, ਓਵਰਟੇਕ ਇੱਕ ਦੂਜੇ ਨੂੰ ਕਰਦੇ ਆ।
ਹੋਰ ਹੀ ਹੋਰ।
ਕ੍ਰਾਸ ਹੁੰਦੇ ਲਈ ਤਾਂ ਸੱਟ ਵੱਜਦੀ।
ਹਾਂ ਜੀ, ਆਹੋ, ਇਹ ਹੋਰ ਥਕਾ ਦੇਣੇ ਹੁਣ। ਨਹੀਂ, ਨਾਨੀ ਤੇ ਨਹੀਂ ਚੱਕ ਹੋਣੀ।
2 ਮਿੰਟ ਚੱਕ ਲੈਣ
ਉਹ ਦੇਖ ਲਓ, ਥੋੜੀ ਥੋੜੀ ਡਿੰਗਾ ਪੱਟਦੀ, ਫੇਰ ਦੁਬਾਰਾ ਆ ਕੇ ਰਲ ਗਈ ਆਪਣੇ ਨਾਲ ਤੀਵੀਂ।
ਹੁਣ ਹਾਂ, ਦੇਖ ਲਓ, ਉਹ ਦੁਬਾਰਾ ਆ ਗਈ।
ਉਹ ਤੀਵੀਂ ਜਿਹੜੀ ਨਾਲੇ ਐਨ ਮਜਾਜ ਨਾਲ ਤੁਰਦੀ।
ਨਹੀਂ, ਉਹਦੀ ਤੂੰ ਦੇਖ ਤਾਂ, ਸਪੀਡ ਤਾਂ ਦੇਖ ਲੈ ਗੁਰਪ੍ਰੀਤ। ਮਜਾਜ ਨਾਲ ਤਾਂ ਆਪਾਂ ਤੁਰਦੇ ਆਂ।
ਹੋਰ ਲੱਤਾਂ ਦੇਖ।
ਹਾਂ ਜੀ, ਹਾਂ।
ਲੰਬੀ ਵੀ ਜ਼ਿਆਦਾ ਹੈ।
ਕਿੱਡੀਆਂ ਕਿੱਡੀਆਂ ਲੱਤਾਂ ਏ ਕਹਿੰਦੀ। ਹੁਣ ਦੱਸ ਕਿਆ ਕਹਿੰਦੀ ਸੀ ਸੰਦੀਪ?
ਮੈਂ ਟਿਕਟੌਕ ਤੇ ਵੀਡੀਓ ਦੇਖੀ ਸੀ।
ਹਾਂ।
ਉਹ ਕਹਿੰਦੇ ਨੇ ਵੀ ਇੱਕ ਮਾਂ ਕਹਿੰਦੀ ਹੁੰਦੀ, ਮੈਂ ਮਾਂ, ਮੈਂ ਮੰਮਾ ਏ, ਮੈਂ ਐਂ ਕਰਦੀ ਆਂ, ਐਂ ਕਰਦੀ ਆਂ। ਜੋ ਬੰਦਾ ਨਹੀਂ ਕਹਿੰਦਾ ਹੁੰਦਾ ਵੀ ਮੈਂ ਡੈਡ ਆ ਇਹਦਾ।
ਹਾਂ।
ਉਹ ਡੈਡ ਕਹਿ ਕੇ ਬਸ ਉਹਨੂੰ ਉੱਥੇ ਪਾਊਜ਼ ਕਰ ਦਿੰਦੀ ਆ ਡੈਡ ਵਾਲੇ ਪਰ, ਵੀ ਡੈਡ ਆ ਇਹ ਬਸ।
ਲੈ।
ਫੇਰ ਮੰਮਾ ਦੱਸਦੀ ਆ ਵੀ ਮੈਂ ਇਹਨੂੰ ਸਾਂਭਦੀ ਆ।
ਬਾਈ, ਜਿਹੜਾ ਬੰਦਾ ਕੰਮ ਕਰਦਾ ਬਾਹਰ, ਉਹ ਵੀ ਦੇਖੋ ਨਾ।
ਅੱਜ ਕੱਲ੍ਹ ਤਾਂ
ਆਹ ਥੋੜੀ ਲੈ। ਆਪਣੇ ਪਰ ਲੈ ਕੇ ਆਓ ਗੱਲ, ਜਿਹੜੀਆਂ ਕਰਦੀਆਂ ਉਹਨਾਂ ਪਰ ਨਾ ਜਾਓ।
ਮੈਂ ਵੀ ਘਰੇ ਹੀ ਆ।
ਲੈ, ਆਪਦੇ ਪਰ ਰੱਖ ਗੱਲ।
ਨਾ, ਜਿਹੜੀਆਂ
ਤੂੰ ਤਾਂ ਲੈ। ਉਹ ਬਾਈ, ਮੱਛਰ ਪੈ ਗਿਆ ਤੂੰ ਚ। ਤੇ ਗੱਲ ਆਏਂ ਹੋ ਗਈ, ਹੁਣ ਜੇ ਲਾ ਲਓ ਵੀ ਤੁਸੀਂ ਐਂ ਕਹਿੰਦੇ ਵੀ ਅਸੀਂ ਘਰ ਨਿਆਣੇ ਸਾਂਭਦੀਆਂ ਤੀਵੀਆਂ, ਹੁਣ ਬੰਦੇ ਵੀ ਤਾਂ ਬਾਹਰ ਜਿਹੜੇ ਕੰਮ ਬੰਦੇ ਕਰਦੇ ਆ, ਫਿਰ ਤੀਵੀਆਂ ਨਹੀਂ ਕਰ ਸਕਦੀਆਂ?
ਤੀਵੀਂ ਦੀ ਕਮਾਈ ਕਾ ਬਰਕਤ ਨਹੀਂ ਪੈਂਦੀ, ਕਮਾਈ ਬੰਦੇ ਦੀ ਗੱਲ ਬਰਕਤ ਪੈਂਦੀ।
ਹਾਂ, ਜਾਣੀ ਰਲ ਮਿਲ ਕੇ ਉਹ ਚੱਲਦਾ, ਜੇ ਤੀਵੀਂ ਨੀਰੋ ਪਰੀ ਐਂ ਕਹੂਗੀ ਵੀ ਸਾਡੇ ਨਾਲੇ ਚੱਲਦਾ।
ਤੀਵੀਆਂ ਦੀ ਕਮਾਈ
ਬਹੁਤੇ ਨਹੀਂ ਭਰਦੇ।
ਹਾਂ ਜੀ, ਹਾਂ।
ਰਲ ਮਿਲ ਕੇ ਚੱਲਦੇ ਹੁੰਦੇ।
ਪੱਕੀ ਗੱਲ ਆ ਜੀ। ਪਰ ਇੱਕ ਗੱਲ ਹੋਰ ਵੀ ਦੇਖਿਓ, ਇਹ ਗੱਲ ਕਹਿੰਦੀ ਵੀ ਔਰਤ ਆ ਵੀ ਮੈਂ ਹੀ ਆ ਬਸ, ਮੈਂ ਨਿਆਣੇ ਸਾਂਭਦੀ, ਮੈਂ ਉਹ ਕਰਦੀ, ਮੈਂ ਉਹ ਕਰਦੀ, ਤੁਸੀਂ ਕੁਛ ਵੀ ਨਹੀਂ ਜੀ ਕਰਦੇ। ਜਿੱਥੇ ਵੀ ਹੋਊਗੀ ਆਹੀ ਲੜਾਈ ਹੋਊ।
ਉਹ ਬੰਦਾ ਸਾਂਭ ਨਹੀਂ ਸਕਦਾ।
ਹਾਂ, 50-50 ਚੱਲਦਾ ਜੀ। ਚਲੋ 50 ਨਹੀਂ ਲਾ ਲਓ ਤੁਸੀਂ, ਬੰਦੇ ਨੂੰ 40 ਰੱਖ ਲਓ।
ਹਾਂ ਜੀ, ਬੰਦਾ ਹੁਣ 8 ਘੰਟੇ ਲਾ ਆਊਗਾ, ਤੀਵੀਂ ਦੀ ਤਾਂ 24 ਘੰਟੇ ਵਾਲੀ
ਹਾਂ, ਇਹਨੂੰ ਛੁੱਟੀ ਹੋਣੀ ਕੋਈ ਤੀਵੀਂ।
ਹਾਂ, ਇਹ ਗੱਲ ਮੰਨਣ ਯੋਗ ਹੈ, ਇਹ ਗੱਲ ਮੰਨਣ ਯੋਗ ਹੈ।
24
ਹਾਂ ਜੀ ਹਾਂ, ਇਹ ਗੱਲ ਮੰਨਣ ਯੋਗ ਹੈ ਤੁਹਾਡੀ। ਪਰ ਜੇ ਤੁਸੀਂ ਕਹੋ ਵੀ ਬੰਦੇ ਪਰ ਜਿਵੇਂ ਤੂੰ ਕਹਿੰਦੀ ਪੌਜ਼ ਕਰਤਾ ਨਹੀਂ, ਬਸ ਡੈਡ ਡੈਡ ਆ ਨਾ।
ਤੁਸੀਂ ਤਾਂ 8 ਘੰਟੇ ਚ ਨੂੰ ਪੌਜ਼ਾ ਵੀ ਕਰ ਲੈਣਾ।
ਨਹੀਂ।
ਹਾਂ, ਤੁਸੀਂ ਤਾਂ ਘਰ ਕਰਦੇ ਹੋ ਨੀ ਜਿਵੇਂ।
ਨਹੀਂ ਨਾ।
ਬਗਾਨੇ ਤਾਬੇਦਾਰੀ ਚ ਕੰਮ।
ਹਾਂ ਜੀ ਹਾਂ, ਗੁਲਾਮੀ ਕਿਸੇ ਦੀ ਸਹਿਣੀ ਬੜੀ ਔਖੀ ਆ।
ਉਹ ਆ, ਨਹੀਂ, ਜਿਹੜਾ ਬਾਪ ਹੁੰਦਾ ਹੈ, ਉਹ ਤਾਂ 5 ਦਿਨ ਕੰਮ ਕਰਕੇ ਸੈਟਰਡੇ ਸੰਡੇ ਘਰ ਵੀ ਹੁੰਦਾ ਹੈ। ਤੀਵੀਂ ਨੂੰ ਤਾਂ ਉਹ ਵੀ ਨਹੀਂ ਛੁੱਟੀ।
ਚੱਲ ਭਾਈ, ਹੁਣ ਇਹ ਜਿੱਦਾਂ ਇਹਦਾ ਬਹਿਸ ਹੈ ਜਿਹੜੀ, ਜਿੰਨੀ ਮਰਜ਼ੀ ਵਧਾਈ ਚੱਲ ਇਹਨੂੰ।
ਅਸੀਂ ਤੇ ਲੜਾਈ ਜਿੰਨੀ ਮਰਜ਼ੀ ਵਧਾ।
ਹਾਂ, ਇਹਨੂੰ ਜਿੱਥੇ ਮਰਜ਼ੀ ਤੱਕ ਲੈ ਜਾ ਇਹਨੂੰ ਹੁਣ।
ਅਸੀਂ ਦੋਨੇ ਭੈਣ ਭਾਈ ਬਹੁਤ ਵਧਾ ਸਕਦੇ ਹਾਂ।
ਹਾਂ, ਬਾਕੀ
ਬਹਿਸ ਵਸਾਈਏ ਵਿੱਚ ਅਸੀਂ ਦੋਨੋਂ ਭੈਣ ਭਰਾ।
ਸਾਈਡ ਤੇ ਹੋ। ਤੇ ਬਾਕੀ ਤੁਸੀਂ ਲਾ ਲਓ ਵੀ ਜਿਹੜੇ ਵਿੱਚ ਆਪਾਂ ਹੁਣ ਦੇਖਣਗੇ ਜਿਹੜੇ ਬੰਦੇ, ਤਾਂ ਉਹ ਦੱਸ ਵੀ ਦੇਣਗੇ ਨਹੀਂ ਇਹ ਚੀਜ਼ ਦੀ ਵੀ ਕਿਵੇਂ ਆ ਭਾਈ ਹਿਸਾਬ ਕਿਤਾਬ।
ਜਵਾਕ ਸਾਂਭੋ।
ਨਾ, ਹਾਂ, ਉਹ ਗੱਲ ਮੈਂ ਵਿੱਚ ਸਹੀ ਆ, ਮੰਨਦਾ ਮੈਂ ਤੁਹਾਨੂੰ ਕਹਿਣਾ ਵੀ ਚੱਲ
ਔਖੇ ਆ ਜਵਾਕ ਸਾਹਮਣੇ ਕੰਮ ਕਰਨਾ ਸੌਖਾ।
ਤੀਵੀਂ ਦਾ 60% ਹਿੱਸਾ, ਤਾਂ ਹੀ ਕਹਿੰਦਾ ਮੈਂ 60 ਰੱਖ ਲਾ ਬੰਦੇ ਦਾ, ਹੁਣ 40 ਤਾਂ ਰੱਖੋ ਯਾਰ, ਤੁਸੀਂ ਤਾਂ ਉਹ ਵੀ ਕੱਢੀ ਜਾਂਦੇ ਆ।
ਨਹੀਂ, ਤੀਵੀਂ ਦਾ ਤਾਂ 70 ਰੱਖ ਤੂੰ, 80।
ਚੱਲ, ਤੁਸੀਂ ਉੱਥੇ ਵੀ ਨਹੀਂ ਖੜਨਾ ਹੈ, ਤੁਸੀਂ ਤਾਂ ਜ਼ੀਰੋ ਕਰ ਦਿੰਦੇ ਆ।
70, 80। ਆ।
ਚਲੋ ਠੀਕ ਹੈ ਜੀ, ਬਾਕੀ ਤੁਸੀਂ ਜ਼ਰੂਰ ਦੱਸਿਓ ਵਿੱਚ ਨੂੰ ਦੇਖਣ ਵਾਲੇ। ਚੰਗਾ ਜੀ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਆਪਾਂ ਕਿਸੇ ਅਗਲੀ ਵੀਡੀਓ 'ਚ। ਤੇ ਜੇਕਰ ਤੁਸੀਂ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ, ਰੱਬ ਰਾਖਾ।
Bye bye.